ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਪੇਂਡੂ ਜ਼ਿੰਦਗੀ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ। ਪਹਿਲਾਂ ਆਪਾਂ ਵੀਡੀਓ ਪਾਈ ਸੀ ਸੂਜੀ ਦੇ ਗੋਲ ਗੱਪਿਆਂ ਦੀ, ਅੱਜ ਆਪਾਂ ਜੋ ਗੋਲ ਗੱਪਿਆਂ ਦਾ ਪਾਣੀ ਹੈ ਉਹ ਕਿਸ ਤਰੀਕੇ ਨਾਲ ਤਿਆਰ ਕੀਤਾ, ਆਪਾਂ ਅੱਜ ਵੀਡੀਓ ਲੈ ਕੇ ਆਏ ਹਾਂ। ਤੁਹਾਡੇ ਸਾਰਿਆਂ ਨਾਲ ਸਾਰੀ ਆਪਾਂ ਰੈਸਪੀ ਅੱਜ ਸ਼ੇਅਰ ਕਰਾਂਗੇ। ਪਾਣੀ ਬਣਾਉਣ ਦੇ ਲਈ ਆਪਾਂ ਲਿਆ ਜੀ ਪੁਦੀਨਾ, ਪੁਦੀਨਾ, ਧਨੀਆ, ਇਹਨਾਂ ਦੇ ਆਪਾਂ ਪੱਤੀਆਂ ਨੂੰ ਅਲੱਗ ਕਰ ਲਵਾਂਗੇ। ਤੇ ਇਹ ਆਪਾਂ ਇਮਲੀ ਹੈ ਜੋ ਦੋ ਘੰਟੇ ਪਹਿਲਾਂ ਭਿਉਂ ਕੇ ਰੱਖੀ ਗਰਮ ਪਾਣੀ ਦੇ ਵਿੱਚ। ਤੇ ਇਹ ਆਪਾਂ ਲੈ ਲਿਆ ਜੀ ਥੋੜ੍ਹਾ ਜਿਹਾ ਅਦਰਕ। ਇਹਨਾਂ ਸਾਰੀਆਂ ਚੀਜ਼ਾਂ ਨਾਲ ਆਪਾਂ ਪਾਣੀ ਨੂੰ ਬਣਾ ਕੇ ਤਿਆਰ ਕਰਾਂਗੇ। ਅਦਰਕ ਨੂੰ ਛਿੱਲ ਕੇ ਇਸ ਤਰ੍ਹਾਂ ਕੱਟ ਲਓ। ਤੇ ਦੋ ਤਿੰਨ ਤਰੀਆਂ ਆਪਾਂ ਲੈ ਲਈਆਂ ਲਸਣ ਦੀਆਂ। ਆਪਸ਼ਨਲ ਹੈ, ਲੈਣਾ ਲੈ ਸਕਦੇ ਹੋ, ਨਹੀਂ ਤਾਂ ਸਕਿਪ ਵੀ ਕਰ ਸਕਦੇ ਹੋ। ਲਸਣ ਨੂੰ ਵੀ ਆਪਾਂ ਛਿੱਲ ਕੇ ਤੇ ਕੱਟ ਲਵਾਂਗੇ। ਰੈਡੀਮੇਡ ਵੀ ਆਪਾਂ ਨੂੰ ਮਿਲ ਜਾਂਦਾ ਸਾਰਾ ਕੁਛ, ਜੇਕਰ ਆਪਾਂ ਮਸਾਲੇ ਲੈਣੇ ਹੋਣ, ਪੁਦੀਨੇ ਦਾ ਲੈਣਾ ਹੋਵੇ ਜਾਂ ਫਿਰ ਕੋਈ ਵੀ ਪਾਣੀ ਬਣਾਉਣ ਦੇ ਲਈ, ਪਰ ਆਪਾਂ ਸਾਰਾ ਕੁਛ ਘਰ ਦੀਆਂ ਹੀ ਚੀਜ਼ਾਂ ਤੋਂ ਬਣਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਵੀ ਪਾਵਾਂਗੇ। ਪੁਦੀਨਾ, ਧਨੀਆ, ਹਰੀਆਂ ਮਿਰਚਾਂ, ਲਸਣ ਤੇ ਅਦਰਕ, ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਬਲੈਂਡ ਕਰ ਲਵਾਂਗੇ ਚੰਗੀ ਤਰ੍ਹਾਂ। ਜੇਕਰ ਮਿਕਸੀ ਹੈ ਤਾਂ ਤੁਸੀਂ ਮਿਕਸੀ ਦੇ ਵਿੱਚ ਕਰ ਸਕਦੇ ਹੋ, ਜੇਕਰ ਨਹੀਂ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਕੋਈ ਬਲੈਂਡਰ ਲੈ ਕੇ ਬਲੈਂਡਰ ਦੇ ਨਾਲ ਵੀ ਕਰ ਸਕਦੇ ਹੋ। ਥੋੜ੍ਹਾ ਜਿਹਾ ਅਸੀਂ ਲੈ ਲਿਆ ਪਾਣੀ, ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਬਲੈਂਡਰ ਦੇ ਨਾਲ ਚੰਗੀ ਤਰ੍ਹਾਂ ਇਹਨਾਂ ਨੂੰ ਬਲੈਂਡ ਕਰ ਲਵਾਂਗੇ। ਕੋਈ ਵੀ ਵਿੱਚ ਪੀਸ ਨਹੀਂ ਰਹਿਣਾ ਚਾਹੀਦਾ। ਤੇ ਹੁਣ ਇਸ ਤੋਂ ਬਾਅਦ ਆਪਾਂ ਜਿਹੜਾ ਇਮਲੀ ਦਾ ਪਾਣੀ ਸੀਗਾ ਉਸ ਨੂੰ ਆਪਾਂ ਛਾਣ ਲਵਾਂਗੇ ਕਿ ਵੱਡੀ ਪੌਣੀ ਲੈ ਕੇ, ਤੇ ਉਸ ਨੂੰ ਪਲਪ ਨੂੰ ਅਲੱਗ ਕਰ ਲਾਂਗੇ ਤੇ ਪਾਣੀ ਨੂੰ ਅਲੱਗ ਕਰ ਲਵਾਂਗੇ। ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਗੁੜ ਵੀ ਭਿਉਂ ਕੇ ਰੱਖ ਸਕਦੇ ਹੋ। ਜਦੋਂ ਆਪਾਂ ਇਮਲੀ ਨੂੰ ਭਿਉਂਦੇ ਹਾਂ, ਵਿੱਚ ਥੋੜ੍ਹਾ ਜਿਹਾ ਗੁੜ ਵੀ ਪਾ ਸਕਦੇ ਹਾਂ। ਜੋ ਪਾਣੀ ਹੈ ਖੱਟਾ ਮਿੱਠਾ ਬਹੁਤ ਸਵਾਦ ਲੱਗਦਾ। ਤੇ ਇਮਲੀ ਦੇ ਪਾਣੀ ਨੂੰ ਛਾਣ ਕੇ ਹੁਣ ਆਪਾਂ ਵਿੱਚ ਜੋ ਪੁਦੀਨਾ ਸੀਗਾ ਸਾਰਾ ਮਿਕਸਚਰ ਉਹ ਐਡ ਕਰ ਦਿਆਂਗੇ। ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਤੇ ਉੱਪਰ ਦੀ ਆਪਾਂ ਸਿੰਪਲ ਪਾਣੀ ਪਾ ਦਿਆਂਗੇ। ਸਿੰਪਲ ਪਾਣੀ ਤੁਸੀਂ ਆਪਣੇ ਹਿਸਾਬ ਨਾਲ ਪਾਉਣਾ, ਆਪਾਂ ਕਿੰਨਾ ਕੁ ਕਿ ਗੋਲ ਗੱਪਿਆਂ ਦੇ ਹਿਸਾਬ 'ਤੇ ਪਾਣੀ ਬਣਾਉਣਾ ਚਾਹੁੰਦੇ ਆ, ਉਸ ਹਿਸਾਬ ਨਾਲ ਤੁਸੀਂ ਸਿੰਪਲ ਪਾਣੀ ਪਾ ਲਓ ਉੱਪਰੋਂ। ਹੁਣ ਆਪਾਂ ਪਾਤਾ ਜੀ ਭੁੱਜਿਆ ਹੋਇਆ ਜੀਰਾ। ਇਹ ਜੀਰਾ ਤੇ ਸਾਬਤ ਧਨੀਆ, ਇਸ ਨੂੰ ਭੁੰਨ ਕੇ ਤਾਂ ਆਪਾਂ ਪੀਸ ਕੇ ਰੱਖਿਆ, ਅੱਧਾ ਕੁ ਚਮਚ ਆਪਾਂ ਉਹ ਲਵਾਂਗੇ। ਇਸ ਤੋਂ ਬਾਅਦ ਲੈ ਲਿਆ ਜੀ ਸਫੇਦ ਨਮਕ ਇੱਕ ਚਮਚ ਦੇ ਕਰੀਬ। ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਪਾਣੀ ਦੇ ਹਿਸਾਬ ਨਾਲ ਲੈਣੀਆਂ ਜਾਂ ਆਪਣੇ ਟੇਸਟ ਦੇ ਅਕੋਰਡਿੰਗ। ਇਹ ਅਸੀਂ ਲਿਆ ਜੀ ਕਾਲਾ ਨਮਕ, ਅੱਧੇ ਚਮਚ ਤੋਂ ਘੱਟ ਹੋਏਗਾ।
ਇਹ ਲੈ ਲਿਆ ਆਮਚੂਰ ਪਾਊਡਰ, ਇਹ ਵੀ ਆਪਸ਼ਨਲ ਹੈ, ਜੇਕਰ ਤੁਸੀਂ ਚਾਹੋ ਤਾਂ ਲੈ ਸਕਦੇ ਹੋ, ਨਹੀਂ ਤੇ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ, ਕਿਉਂਕਿ ਆਪਾਂ ਪਹਿਲਾਂ ਹੀ ਖੱਟੀ ਜੋ ਇਮਲੀ ਉਹ ਲਈ ਹੋਈ ਹੈ ਖੱਟਾ ਮਿੱਠੇ ਦੇ ਵਾਸਤੇ। ਬਟ ਅਸੀਂ ਇੱਕ ਚਮਚ ਦੇ ਕਰੀਬ ਜ਼ਰੂਰ ਪਾਵਾਂਗੇ, ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ। ਆਮਚੂਰ ਪਾਊਡਰ ਪਾਤਾ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਜਲਦੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਸ ਤੋਂ ਬਾਅਦ ਆਪਾਂ ਲਵਾਂਗੇ ਜਲਜੀਰਾ, ਜੀਰਾ ਸਿਪ ਕਹਿ ਲਓ ਜਾਂ ਜਲਜੀਰਾ ਕਹਿ ਲਓ। ਇਹ ਆਪਾਂ ਤਿੰਨ ਤੋਂ ਚਾਰ ਚਮਚ ਪਾਵਾਂਗੇ, ਕਿਉਂਕਿ ਇਸ ਦਾ ਫਲੇਵਰ ਵਿੱਚ ਬਹੁਤ ਜ਼ਰੂਰੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟ ਲੱਗਦਾ ਜਦੋਂ ਆਪਾਂ ਜਲਜੀਰਾ ਵਿੱਚ ਐਡ ਕਰਦੇ ਹਾਂ। ਤੇ ਇਸ ਦੇ ਨਾਲ ਜੋ ਪਾਣੀ ਦਾ ਸਵਾਦ ਹੈ ਉਹ ਦੁੱਗਣਾ ਤਿੱਗਣਾ ਹੋ ਜਾਂਦਾ। ਤੇ ਇਸ ਦੇ ਦੋ ਤਿੰਨ ਚਮਚ ਭਰ ਕੇ ਜ਼ਰੂਰ ਵਿੱਚ ਪਾਓ। ਇਹ ਆਪਾਂ ਥੋੜ੍ਹੀ ਜਿਹੀ ਲਵਾਂਗੇ ਲਾਲ ਮਿਰਚ। ਜੇਕਰ ਤੁਸੀਂ ਹਰੀ ਮਿਰਚ ਜ਼ਿਆਦਾ ਪਾਈ ਹੈ ਤਾਂ ਤੁਸੀਂ ਲਾਲ ਮਿਰਚ ਸਕਿੱਪ ਕਰ ਸਕਦੇ ਹੋ। ਅਸੀਂ ਇੱਕ ਜਾਂ ਦੋ ਹੀ ਹਰੀਆਂ ਮਿਰਚਾਂ ਪਾਈਆਂ ਸੀ, ਇਸ ਲਈ ਅਸੀਂ ਥੋੜ੍ਹੀ ਜਿਹੀ ਵਿੱਚ ਲਾਲ ਮਿਰਚ ਐਡ ਕੀਤੀ ਹੈ। ਆਲਮੋਸਟ ਜੋ ਪਾਣੀ ਆਪਣਾ ਬਣ ਕੇ ਰੈਡੀ ਹੋ ਚੁੱਕਿਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਜੋ ਪਾਣੀ ਬਣ ਕੇ ਤਿਆਰ ਹੁੰਦਾ। ਇਸ ਤਰੀਕੇ ਨਾਲ ਘਰ ਵਿੱਚ ਗੋਲ ਗੱਪੇ ਬਣਾ ਕੇ ਨਾਲ ਹੀ ਘਰ ਵਿੱਚ ਪਾਣੀ ਬਣਾ ਕੇ ਤਿਆਰ ਕਰੋ, ਬੱਚਿਆਂ ਨੂੰ ਦਿਓ, ਬਹੁਤ ਹੀ ਜ਼ਿਆਦਾ ਪਸੰਦ ਆਏਗਾ। ਤੇ ਉੱਪਰੋਂ ਆਪਾਂ ਪਾਤੀ ਜੀ ਬੂੰਦੀ, ਫਿੱਕੀ ਬੂੰਦੀ। ਲਓ ਜੀ, ਪਾਣੀ ਜੋ ਆਪਣਾ ਬਣ ਕੇ ਰੈਡੀ ਹੋ ਚੁੱਕਿਆ। ਜੇਕਰ ਤੁਸੀਂ ਤੁਰੰਤ ਗੋਲ ਗੱਪੇ ਖਾਣੇ ਆ ਤੇ ਥੋੜ੍ਹੀ ਜਿਹੀ ਵਿੱਚ ਬਰਫ਼ ਪਾ ਸਕਦੇ ਹੋ ਤੇ ਜਾਂ ਇਸ ਨੂੰ ਥੋੜ੍ਹੀ ਦੇਰ ਲਈ ਫਰੀਜ਼ਰ ਦੇ ਵਿੱਚ ਰੱਖ ਦਿਓ ਦਸ ਪੰਦਰਾਂ ਮਿੰਟਾਂ ਦੇ ਲਈ। ਜਦੋਂ ਥੋੜ੍ਹਾ ਜਿਹਾ ਠੰਡਾ ਹੋ ਜਾਏਗਾ ਤਾਂ ਉਸ ਤੋਂ ਬਾਅਦ ਸਾਰਿਆਂ ਨੂੰ ਸਰਵ ਕਰੋ ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਯਮੀ ਜੋ ਆਪਣੇ ਗੋਲ ਗੱਪੇ ਕਰਾਰੇ ਕਰਾਰੇ ਬਣ ਕੇ ਤਿਆਰ ਹੋਣਗੇ। ਹੁਣ ਆਪਾਂ ਗੋਲ ਗੱਪਿਆਂ ਦੀ ਕਰਦੇ ਹਾਂ ਫਿਲਿੰਗ। ਇਹ ਆਪਾਂ ਵਿੱਚ ਆਲੂ ਆਲੂਆਂ ਦਾ ਮਸਾਲਾ ਵੀ ਬਣਾ ਕੇ ਰੱਖ ਲਿਆ ਸੀ ਤੇ ਅਸੀਂ ਨਾਲ ਲਈ ਹੈ ਜੀ ਚਟਨੀ, ਜੋ ਆਪਾਂ ਆਮ ਘਰ ਵਿੱਚ ਬਣਾ ਕੇ ਤਿਆਰ ਕਰਦੇ ਹਾਂ, ਮਿੱਠੀ ਚਟਨੀ। ਇਹ ਲੈਣੀ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਗੁੜ ਨਹੀਂ ਪਾਇਆ ਪਾਣੀ ਵਿੱਚ ਬਣਾਉਣ ਦੇ ਟਾਈਮ ਤਾਂ ਤੁਸੀਂ ਇਸ ਤਰ੍ਹਾਂ ਮਿੱਠੀ ਚਟਨੀ ਲੈ ਸਕਦੇ ਹੋ। ਜਦੋਂ ਆਪਾਂ ਗੋਲ ਗੱਪਿਆਂ ਨੂੰ ਭਰਨਾ ਹੈ, ਵਿੱਚ ਅੱਧਾ ਚਮਚਾ ਗਲ ਗੋਲ ਗੱਪੇ ਦੇ ਵਿੱਚ ਮਿੱਠੀ ਚਟਨੀ ਦੀ ਪਾਓ, ਫਿਰ ਪਾਣੀ ਨਾਲ ਭਰ ਕੇ ਗੋਲ ਗੱਪੇ ਖਾਓ, ਬਹੁਤ ਹੀ ਜ਼ਿਆਦਾ ਟੇਸਟੀ ਲੱਗਣਗੇ ਤੇ ਸਾਰਿਆਂ ਨੂੰ ਪਸੰਦ ਆਉਣਗੇ, ਸਾਰੇ ਤੁਹਾਡੀ ਵਾਹ ਵਾਹ ਕਰਨਗੇ। ਇੱਕ ਵਾਰ ਜ਼ਰੂਰ ਇਸ ਤਰੀਕੇ ਨਾਲ ਬਣਾ ਕੇ ਵੇਖਿਓ, ਆਪਣੀ ਫੈਮਿਲੀ ਨੂੰ ਖਵਾਇਓ। ਲਓ ਜੀ, ਸਾਡੀ ਫੈਮਿਲੀ ਤਾਂ ਬਹੁਤ ਮਜ਼ਿਆਂ ਦੇ ਨਾਲ ਗੋਲ ਗੱਪੇ ਸਾਰੀ ਖਾ ਰਹੀ ਹੈ, ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਏ ਸੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। Thank you.